ਅਸੀਂ ਓਨਾ ਚਿਰ ਘਰੇ ਨਹੀਂ ਜਾਂਦੀਆਂ ਜੀ। ਅਸੀਂ ਘਰੇ ਕਹਿ ਕੇ ਆਇਆਂਗੇ ਜੀ ਵੀ ਅਸੀਂ ਜਿੰਨਾ ਚਿਰ ਆਪਦੇ ਹੱਕ ਹੱਕ ਚਾਹੇ ਚਾਹੇ ਜੇ ਘਰੇ ਵਗ ਗਈਆਂ ਅਸੀਂ, ਮ- ਇੱਥੇ ਸ਼ਹੀਦ ਹੋ ਗਏ, ਸਾਡੇ ਘਰੇ ਹਾਰ ਪਾ ਦਿਓ, ਨਹੀਂ ਜੇ ਜਿੱਤ ਕੇ ਵਗ ਗਏ ਸਾਡੇ ਗਲ 'ਚ ਹਾਰ ਪਾ ਦਿਓ ਜੀ।
ਸਾਡੇ ਬੱਚੇ, ਸਾਡੇ ਵੀਰ, ਸਾਡੇ ਬਜ਼ੁਰਗ ਇੱਥੇ ਆ, ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਜੇ ਮੋਦੀ ਕਹੇਗਾ ਵੀ ਇਹ ਖਣੀ ਛੱਡ ਕੇ ਜਾ ਵੜਨਗੀਆਂ, ਇਦਾਂ ਬੀਬੀਆਂ ਜਾਂਦੀਆਂ ਨਹੀਂ ਹੈਗੀਆਂ।
ਤੋਂ ਹਿੱਲ ਕੇ ਨਹੀਂ ਜਾਣਾ ਜਿੰਨਾ ਚਿਰ ਸਾਨੂੰ, ਸਾਡੇ ਪਤੀਆਂ ਨੂੰ, ਪਰਮੇਸ਼ਰਾਂ ਨੂੰ, ਸਾਰਿਆਂ ਨੂੰ, ਬਜ਼ੁਰਗਾਂ ਨੂੰ, ਵੀਰਾਂ ਨੂੰ ਸਾਡੇ ਹੱਕ ਨਹੀਂ ਮਿਲਦੇ। ਅਸੀਂ ਇੱਥੋਂ ਹਿੱਲ ਕੇ ਨਹੀਂ ਜਾਣਾ। ਅਸੀਂ ਆਪਣੇ ਭੈਣ ਭਰਾਵਾਂ ਨਾਲ, ਸਾਰਿਆਂ ਦੇ ਨਾਲ ਮੋਢਾ ਜੋੜ ਕੇ ਮੋਢੇ ਨਾਲ ਖੜਾਂਗੀਆਂ।
ਤੇ ਹੁਣ ਅਸੀਂ ਬੱਚੇ ਵੀ ਲੈ ਕੇ ਆਵਾਂਗੇ ਜੀ, ਮੂਹਰੇ ਖੜ ਕੇ ਜਾਵਾਂਗੇ ਜੀ ਅਸੀਂ।
ਕਿਸਾਨਾਂ ਦੇ ਨਾਲ ਮੂਹਰੇ ਖੜੀਆਂ ਭੈਣਾਂ ਮੋਢਾ ਲਾ ਕੇ, ਇਹਦੀ ਗੋਡੀ ਲਵਾ ਕੇ ਜਾਵਾਂਗੇ ਮੋਦੀ ਦੀ, ਓਨਾ ਚਿਰ ਜਮਾਂ ਨੀ ਜਾਂਦੇ।
ਹਾਂਜੀ।
ਇਹ ਤਾਰਾਂ ਤੂਰਾਂ ਤਾਂ ਇੱਕ ਮਿੰਟ ਦਾ ਕੰਮ ਹੈ ਸਾਡਾ, ਸਾਨੂੰ ਆਗੂਆਂ ਨੇ ਰੋਕ ਰੱਖਿਆ। ਜੇ ਸਾਨੂੰ ਇਜਾਜ਼ਤ ਦੇਤੀ ਤਾਂ ਬਿੰਦ ਚ ਵਗ ਜਾਣਗੀਆਂ।
ਅੱਜ ਪੂਰੇ ਦੇਸ਼ ਭਰ ਦੇ ਵਿੱਚ ਔਰਤ ਦਿਵਸ ਮਨਾਇਆ ਜਾ ਰਿਹਾ, ਜਿਸ ਨੂੰ ਲੈ ਕੇ ਪੰਜਾਬ ਹਰਿਆਣਾ ਦੇ ਬਾਰਡਰਾਂ ਦੇ ਉੱਪਰ ਵੱਡੀ ਗਿਣਤੀ ਦੇ ਵਿੱਚ ਕਿਸਾਨ ਬੀਬੀਆਂ ਪਹੁੰਚੀਆਂ ਨੇ। ਕਿਸਾਨ ਤੇਰਾਂ ਫਰਵਰੀ ਤੋਂ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਨੇ, ਤਾਂ ਇਸੇ ਵਿੱਚ ਇੱਕ ਸੰਦੇਸ਼ ਵੀ ਹੈ ਕਿ ਇਕੱਲੇ ਜਿਹੜੇ ਕਿਸਾਨ ਨੇ, ਜਿਹੜੇ ਮਰਦ ਨੇ, ਉਹ ਮੈਦਾਨ ਦੇ ਵਿੱਚ ਨਹੀਂ ਨੇ, ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਬੀਬੀਆਂ ਖੜੀਆਂ ਨੇ। ਇਸ ਲਈ ਤੁਹਾਨੂੰ ਅੱਜ ਵੱਡੀ ਗਿਣਤੀ 'ਚ ਕਿਸਾਨੀ ਝੰਡੇ ਦੇ ਨਾਲ ਬਜ਼ੁਰਗ ਮਹਿਲਾਵਾਂ, ਨੌਜਵਾਨ ਔਰਤਾਂ, ਬੱਚੀਆਂ, ਛੋਟੀਆਂ ਬੱਚੀਆਂ ਨੇ ਜਿਹੜੀਆਂ, ਉਹ ਖਾਸ ਤੌਰ ਤੇ ਧਰਨੇ ਦੇ ਉੱਪਰ ਦੇਖਣ ਨੂੰ ਮਿਲ ਰਹੀਆਂ ਨੇ। ਸਾਹਮਣੇ khanori border ਹੈਗਾ, ਜਿੱਥੇ ਕਿਸਾਨਾਂ ਨੂੰ ਰੋਕਿਆ ਗਿਆ ਹੈਗਾ ਤੇਰਾਂ ਫਰਵਰੀ ਤੋਂ। ਕੰਡਿਆਲੀ ਤਾਰ ਲੱਗੀ ਹੋਈ ਹੈ, ਉਸ ਤੋਂ ਅੱਗੇ ਖੜ ਕੇ ਬੀਬੀਆਂ ਉਹ ਬਾਰਡਰ ਦੇਖ ਰਹੀਆਂ ਨੇ ਆ ਕੇ ਕਿ ਆਖਰਕਾਰ ਤੇਰਾਂ ਤਰੀਕ ਨੂੰ, ਇੱਕੀ ਤਰੀਕ ਨੂੰ ਇੱਥੇ ਕੀ ਕੁਝ ਵਾਪਰਿਆ। ਤੇ ਨਾਲ ਦੀ ਨਾਲ ਦੂਜੇ ਪਾਸੇ ਅੱਜ ਔਰਤ ਦਿਵਸ ਵੀ ਮਨਾਇਆ ਜਾ ਰਿਹਾ। ਇਹ ਬੀਬੀਆਂ ਦੇ ਹੱਥ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸਾਨੀ ਝੰਡੇ ਨੇ, ਕਿਉਂਕਿ ਪੰਜਾਬ ਦਾ ਲਗਭਗ ਸਾਰੇ ਹੀ ਕਿਸਾਨ ਸੰਗਠਨ ਨੇ ਜਿਹੜੇ ਉਹ ਇਸ ਸਮੇਂ ਧਰਨੇ ਦੇ ਉੱਪਰ ਨੇ। ਉਸ ਤੋਂ ਪਿੱਛੇ ਜਿਹੜੀ ਬੀਬੀਆਂ ਦੀ ਜਿਹੜੀ ਸਟੇਜ ਆ ਜਿਹੜੀ ਉਹ ਉਹ ਚੱਲ ਰਹੀ ਹੈਗੀ। ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਬੀਬੀ ਜੀ, ਕੀ ਨਾਮ ਆ, ਕਿੱਥੋਂ ਆਏ ਹੋ?
ਤਜਿੰਦਰ ਕੌਰ ਹੈ ਜੀ, ਪਿੰਡ ਤਾਜੋਕੇ ਤੋਂ ਜੀ, ਬ- ਬਰਨਾਲਾ ਜ਼ਿਲ੍ਹਾ ਤੋਂ ਜੀ।
ਅੱਛਾ, ਕਿਵੇਂ ਦੇਖਦੇ ਹੋ ਅੱਜ ਹਜ਼ਾਰਾਂ ਦੀ ਗਿਣਤੀ 'ਚ ਬੀਬੀਆਂ ਇਕੱਠੀਆਂ ਹੋਈਆਂ ਨੇ?
ਬ- ਬਹੁਤ ਵੱਡਾ ਇਕੱਠ ਹੋਇਆ ਜੀ। ਅਸੀਂ ਆਪਣੇ ਹੱਕ ਵਾਸਤੇ ਲ- ਕ- ਇਕੱਠ ਕਰਿਆ ਜੀ। ਜਿੰਨਾ ਚਿਰ ਇਹ ਸੰਘਰਸ਼ ਚੱਲਦਾ ਰਹੂ। ਪਹਿਲੀ ਗੱਲ ਤਾਂ ਅਸੀਂ ਜਿਹੜੇ ਸਾਡੇ ਸ਼ਹੀਦ ਵੀਰ ਹੋਏ ਨੇ, ਇਹ ਅਸੀਂ ਉਹਨਾਂ ਵਾਸਤੇ ਇਨਸਾਫ ਮੰਗਦੇ ਹਾਂ ਜੀ। ਫਿਰ ਦੂਸਰੀ ਗੱਲ, ਜਿਹੜੇ ਨਸ਼ੇ ਨੇਗੇ ਉਹ ਬੰਦ ਕਰਨ, ਸਾਡੇ ਹੱਕ ਦੇਣ ਜੀ। ਜਿੱਥੇ ਵੀ ਸਾਡੇ ਭਰਾ ਵੀਰ ਜਾਣਗੇ, ਅਸੀਂ ਬੀਬੀਆਂ ਬਾ- ਅ, ਸਾਡੇ ਕਿਸਾਨ ਵੀਰ ਬਾਅਦ 'ਚ ਪਿੱਛੇ ਹੋਣਗੇ, ਅਸੀਂ ਮੂਹਰੇ ਹੋਵਾਂਗੇ ਜੀ। ਆਪਦੇ ਜਿੰਨਾ ਚਿਰ ਸਾਡੇ ਹੱਕ ਲੜੇ ਨਹੀਂ ਜਾਂਦੇ ਜੀ, ਹਾਂ, ਅਸੀਂ ਇਨਸਾਫ ਲੈ ਕੇ ਅਸੀਂ ਓਨਾ ਚਿਰ ਘਰੇ ਨਹੀਂ ਜਾਂਦੀਆਂ ਜੀ। ਅਸੀਂ ਘਰੇ ਕਹਿ ਕੇ ਆਇਆਂਗੇ ਜੀ ਵੀ ਅਸੀਂ ਜਿੰਨਾ ਚਿਰ ਆਪਦੇ ਹੱਕ ਹੱਕ ਚਾਹੇ ਚਾਹੇ ਜੇ ਘਰੇ ਵਗ ਗਈਆਂ ਅਸੀਂ, ਮ- ਇੱਥੇ ਸ਼ਹੀਦ ਹੋ ਗਏ, ਸਾਡੇ ਘਰੇ ਹਾਰ ਪਾ ਦਿਓ, ਨਹੀਂ ਜੇ ਜਿੱਤ ਕੇ ਵਗ ਗਏ ਸਾਡੇ ਗਲ 'ਚ ਹਾਰ ਪਾ ਦਿਓ ਜੀ। ਹਾਂਜੀ।
ਇਹ ਬੀਬੀਆਂ ਦਾ ਜਿਹੜਾ ਉਹ ਕਹਿ ਸਕਦੇ ਆ ਹੌਸਲਾ ਹੈ, ਜਜ਼ਬਾ ਜਿਹੜਾ ਕਿਸਾਨਾਂ ਨੂੰ ਸਪੋਰਟ ਕਰ ਰਿਹਾ। ਬੀਬੀ ਜੀ, ਕਿੱਥੋਂ ਆਏ ਤੁਸੀਂ?
ਕਣੀਆਂ ਵਾਲੇ ਤੋਂ ਵੀਰ ਜੀ, ਫਰੀਦਕੋਟ।
ਕਿੱਡੀ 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 ਗਿਣਤੀ ਚ ਆਏ ਹੋ?
ਫਰੀਦਕੋਟ ਹੈਗੇ ਆ ਜੀ ਅਸੀਂ ਪੱਚੀ ਛੱਬੀ ਜਣੇ। ਹਾਂਜੀ, ਅਸੀਂ ਵੀਰੇ।
ਅੱਛਾ, ਹੁਣ ਤੁਸੀਂ ਬਾਰਡਰ ਦੇਖਣ ਗਏ, ਤੁਸੀਂ ਅੱਗੇ ਜਾ ਕੇ ਮੁੜ ਕੇ ਆਏ ਹੋ, ਕੀ ਪਹਿਲਾਂ ਫੋਟੋਆਂ 'ਚ ਦੇਖਿਆ, ਟੀਵੀ ਤੇ ਦੇਖਿਆ ਵੀ ਉੱਥੇ ਇਦਾਂ ਕੁਝ ਹੋਇਆ ਤੇਰਾਂ ਤਰੀਕ ਨੂੰ, ਇੱਕੀ ਤਰੀਕ ਨੂੰ?
ਹਾਂਜੀ ਹਾਂਜੀ ਵੀਰੇ, ਸਭ ਕੁਝ ਦੇਖਿਆ ਜੋ ਵੀ ਹੋਇਆ, ਇਹ ਸਰਕਾਰਾਂ ਦਾ ਜੋ ਵੀ ਕੀਤਾ ਉਹ ਛੁਪਿਆ ਤਾਂ ਰਿਹਾ ਹੀ ਨਹੀਂ ਹੈਗਾ, ਹਨਾ। ਬਸ ਅਸੀਂ ਇਹੀ ਮੰਗ ਕਰਦੇ ਹਾਂ, ਜਿਹੜਾ ਸ਼ੁਭਕਰਨ ਸਿੰਘ ਇੱਥੇ ਸ਼ਹੀਦ ਕੀਤਾ ਗਿਆ ਪਾਸੇ ਖੜੇ ਦੇ ਉਹਦੇ ਗੋਲੀ ਮਾਰੀ ਗਈ ਆ, ਉਹਨੂੰ ਇਨਸਾਫ ਮਿਲਣਾ ਚਾਹੀਦਾ, ਸਾਡੇ ਕਿਸਾਨ ਵੀਰਾਂ ਨੂੰ ਇਨਸਾਫ ਮਿਲਣਾ ਚਾਹੀਦਾ।
ਠੀਕ ਹੈ ਜੀ, ਇੰਨਾ ਚਿਰ ਅਸੀਂ ਉੱਥੋਂ ਜਾਵਾਂਗੇ ਨਹੀਂ ਜਿੰਨਾ ਚਿਰ ਸਾਡੇ ਪਤੀ, ਸਾਡੇ ਬੱਚੇ, ਸਾਡੇ ਵੀਰ, ਸਾਡੇ ਬਜ਼ੁਰਗ ਇੱਥੇ ਆ। ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਜੇ ਮੋਦੀ ਕਹੇਗਾ ਵੀ ਇਹ ਖਣੀ ਛੱਡ ਕੇ ਜਾ ਵੜਨਗੀਆਂ, ਇਦਾਂ ਬੀਬੀਆਂ ਜਾਂਦੀਆਂ ਨਹੀਂ ਹੈਗੀਆਂ। ਹਾਂਜੀ, ਅਸੀਂ ਆਪਦੇ ਹੱਕ ਲਏ ਬਿਨਾਂ ਜਾਂਦੇ ਨਹੀਂ ਹੈਗੇ।
ਬੀਬੀਆਂ ਨਹੀਂ ਜਾਂਦੇ। ਤੁਸੀਂ ਕਿੱਥੋਂ ਆਏ ਭੈਣ ਜੀ?
ਫਿੱਡੇ ਕਲਾਂ ਤੋਂ ਆਏ ਹਾਂ।
ਅਸੀਂ ਕਿਵੇਂ ਦੇਖਿਆ ਉਰੇ ਆ ਕੇ? ਪਹਿਲਾਂ ਤਾਂ ਅੱਜ ਤਸਵੀਰ ਕਿੱਦਾਂ ਦੀ ਲੱਗੀ ਦੇਖਣ ਨੂੰ ਜਿਹੜੀ ਤੁਸੀਂ
ਵੀਰੇ ਵੀ ਸਾਰੇ ਕੰਡੇ ਵਾਲੀ ਤਾਰ ਲੱਗੀ ਹੋਈ, ਉਹ ਵੀ ਦੇਖ ਰਹੇ ਹਾਂ ਆਪਾਂ। ਆਪਾਂ ਨੂੰ ਅੱਗੇ ਜਾਣ ਨਹੀਂ ਦੇ ਰਹੇ ਹੈਗੇ ਕਿਸੇ ਪਾਸੇ ਵੀ, ਰਸਤਾ ਬੰਦ ਕੀਤਾ ਹੋਇਆ ਉਹਨਾਂ ਦਾ। ਸ਼ੁਭਕਰਨ ਦੀ ਮੌਤ ਵੀ ਸਾਈਡ ਤੇ ਖੜੇ ਹੀ ਕੀਤੀ ਵੀ ਇਹਨਾਂ ਨੇ। ਅਸੀਂ ਇਨਸਾਫ ਲੈਣਾ ਚਾਹੁੰਦੇ ਹਾਂ। ਅੱਜ ਮਹਿਲਾ ਦਿਵਸ ਆ, ਉਹਦੇ ਕਾਰਨ ਅਸੀਂ ਇਕੱਠੇ ਹੋਏ ਹੋਏ ਹਾਂ।
ਅੱਜ ਦੇਖਿਆ ਦੇਖਿਆ ਕਿ ਅੱਗੇ ਗਏ ਹੋ, ਤਾਰ ਲੱਗੀ ਆ, ਕਿਸਾਨਾਂ ਨੇ ਆਪਣੀ ਤਾਰ ਲਾਈ ਹੋਈ ਹੈ ਵੀ ਇਦੋਂ ਗਾਹਾਂ ਕਿਸਾਨ ਨਾ ਜਾਣ, ਉਦੋਂ ਅੱਗੇ ਜਿਹੜੀ ਮਿਲਟਰੀ ਆ, ਜਿਹੜੀ ਫੋਰਸ ਆ ਜਿਹੜੀ, ਉਹ ਤੈਨਾਤ ਆ।
ਹਾਂਜੀ ਹਾਂਜੀ ਦੇਖੀ ਆ, ਦੋ ਪਾਸੇ ਕੰਡੇ ਵਾਲੀ ਤਾਰ ਲਈ ਵੀ ਆ ਵੀ ਨਾ ਆਪਣੇ ਉਧਰ ਜਾਣ ਕਿਸਾਨ, ਨਾ ਉਹ ਆਪਣੇ ਦੇ ਉੱਪਰ ਕੋਈ ਵਾਰ ਕਰ ਸਕਣ।
ਬੇਬੇ, ਲੱਗਦਾ ਜਦੋਂ ਤੁਸੀਂ ਟੀਵੀ ਦੇਖੇ ਦੇਖਦੇ ਹੋਵੋਗੇ ਜਾਂ ਹੁਣ ਤੁਸੀਂ ਉਰੇ ਆ ਕੇ ਦੇਖੇ ਹੋ, ਕਿਸ ਤਰ੍ਹਾਂ ਦਾ ਪਹਿਲਾਂ ਲੱਗਿਆ ਜਿਹੜਾ ਉਰੇ ਆ ਕੇ ਜਿੰਨਾ ਪ੍ਰਬੰਧ ਕੀਤਾ ਗਿਆ ਕਿਸਾਨਾਂ ਨੂੰ ਰੋਕਣ ਲਈ ਕਿ ਉਹ ਦਿੱਲੀ ਨਾ ਜਾ ਵੜਨ?
ਦੇਖਿਆ ਹੀ ਹੈ ਜੀ, ਨਾ ਗਾਂਹ ਵੀ ਨਹੀਂ ਜਾਣ ਦਿੰਦੇ ਕਿ ਜਿੰਨਾ ਮੋਰਚਾ ਹੋਇਆ ਇੱਥੇ। ਅਸੀਂ ਹੁਣ ਦੇਖਣ ਵਾਸਤੇ ਹੀ ਇੱਥੇ ਆਈਆਂ, ਇੱਥੋਂ ਹਿੱਲ ਕੇ ਨਹੀਂ ਜਾਣਾ ਜਿੰਨਾ ਚਿਰ ਸਾਨੂੰ ਸਾਡੇ ਪਤੀਆਂ ਨੂੰ, ਪਰਮੇਸ਼ਰਾਂ ਨੂੰ, ਸਾਰਿਆਂ ਨੂੰ, ਬਜ਼ੁਰਗਾਂ ਨੂੰ, ਵੀਰਾਂ ਨੂੰ ਸਾਡੇ ਹੱਕ ਨਹੀਂ ਮਿਲਦੇ। ਅਸੀਂ ਇੱਥੋਂ ਹਿੱਲ ਕੇ ਨਹੀਂ ਜਾਣਾ। ਅਸੀਂ ਆਪਣੇ ਭੈਣ ਭਰਾਵਾਂ ਨਾਲ, ਸਾਰਿਆਂ ਦੇ ਨਾਲ ਮੋਢਾ ਜੋੜ ਕੇ ਮੋਢੇ ਨਾਲ ਖੜਾਂਗੀਆਂ ਤੇ ਸਾਡੀ ਹੈ ਹਾਂ ਸ਼ਾਂਤੀ ਮਾਈ ਦੇ।
ਸ਼ਾਂਤੀਮਈ ਸ਼ਾਂਤੀਮਈ ਮਾਹੌਲ।
ਕਹਿ ਸਕਦੇ ਹਾਂ ਬੀਬੀ ਜੀ ਕਿ ਤੁਸੀਂ ਮਤਲਬ ਕਿ ਇੱਕ ਦੱਸਤਾ ਕਿ ਕਿਸਾਨ ਇਕੱਲੇ ਨਹੀਂ ਹੈਗੇ ਨਾਲ।
ਅਸੀਂ ਨਾਲ ਆ ਜੀ, ਅਸੀਂ ਉਹਨਾਂ ਦੇ ਨਾਲ ਆ, ਬੱਚੇ ਸਾਰੇ ਅਸੀਂ ਨਾਲ ਆ।
ਹਾਂ, ਅਸੀਂ ਨਾਲ ਹਾਂ ਜੀ। ਹਾਂਜੀ ਹਾਂ, ਬੱਚੇ ਵੀ ਆਉਣਗੇ ਸਾਡੇ ਹੁਣ ਇਹ ਤੋਂ ਬਾਅਦ ਸਾਡੇ ਬੱਚੇ ਵੀ ਆਉਣਗੇ, ਅਸੀਂ ਵੀ ਆ ਗਏ ਜੀ।
ਹਾਂ,
ਹਾਂ, ਇੱਕ ਬਸ ਨ- ਨਸ਼ਿਆਂ ਤੇ ਵੀ ਬਹੁਤ ਬਹੁਤ ਬਹੁਤ, ਜਿੰਨੇ ਚਿਰ ਨਸ਼ਿਆਂ ਤੇ ਵੀ ਪ- ਪਾਬੰਦੀ ਲੱਗਦੀ ਫਿਰ ਵੀ ਨਹੀਂ ਜਾਂਦੇ ਅਸੀਂ।
ਨਸ਼ਾ, ਹਾਂ ਨਸ਼ਾ ਦਾ ਵੀ ਅਸੀਂ ਕਹਿਣਾ ਵੀ ਨਸ਼ਾ ਬੰਦ ਕਰੋ, ਇਹ ਨਹੀਂ ਬੰਦ ਕਰਦੇ ਸਾਡੇ ਛੋਟੇ ਛੋਟੇ ਵੀਰ ਆ ਜਿਹੜੇ।
ਆਪਦੇ ਹੱਕ ਵੀ ਲੈ ਕੇ ਜਾਵਾਂਗੇ ਜੀ, ਨਸ਼ੇ ਵੀ ਬੰਦ ਕਰਾ ਕੇ ਜਾਵਾਂਗੇ ਜੀ। ਅਸੀਂ ਜਾਂਦੇ ਨਹੀਂ ਜੀ, ਇਕੱਲੇ ਨਹੀਂ ਆਉਂਦੇ, ਹੁਣ ਅਸੀਂ ਬੱਚੇ ਵੀ ਲੈ ਕੇ ਆਵਾਂਗੇ ਜੀ, ਮੂਹਰੇ ਖੜ ਕੇ ਜਾਵਾਂਗੇ ਜੀ ਅਸੀਂ।
ਕਿਸਾਨਾਂ ਦੇ ਨਾਲ ਮੂਹਰੇ ਖੜੀਆਂ ਪੈਣਾ ਮੋਢਾ ਲਾ ਕੇ, ਇਹਦੀ ਗੋਡੀ ਲਵਾ ਕੇ ਜਾਵਾਂਗੇ ਮੋਦੀ ਦੀ, ਉਹਨਾਂ ਚ ਜਮਾਂ ਨੀ ਜਾਂਦੇ।
ਹਾਂਜੀ ਹਾਂਜੀ।
ਇਹ ਤਾਰਾਂ ਤੂਰਾਂ ਤਾਂ ਇੱਕ ਮਿੰਟ ਦਾ ਕੰਮ ਹੈ ਸਾਡਾ, ਸਾਨੂੰ ਆਗੂਆਂ ਨੇ ਰੋਕ ਰੱਖਿਆ। ਜੇ ਸਾਨੂੰ ਇਜਾਜ਼ਤ ਦੇਤੀ ਤਾਂ ਬਿੰਦ ਚ ਵਗ ਜਾਣਗੀਆਂ।